ਚੋਚ ਹੀ ਹੋਣੇ ਆ।
ਆਹ ਦੇਖੋ, ਸੂਰਜ ਛਿਪਦਾ ਪਿਆ, ਕਿੰਨਾ ਸੋਹਣਾ ਵਿਊ ਆ ਯਾਰ। ਸੋ ਇੱਥੇ ਓਸ਼ੋ ਵੈਲੀ ਜਿਹੜੀ ਜਗ੍ਹਾ ਵੀ ਪੀਰਾਂ ਦੀ ਹੈਗੀ ਆ। ਹਮ, ਸਵਾਮੀ ਜੀ ਕਹਿੰਦੇ ਅਸੀਂ ਵੀ ਸੇਵਾ ਕਰ ਲਈ ਦੀ ਆ, ਹੋਰ ਵੀ ਲੋਕੀ ਆਉਂਦੇ, ਸਾਰੇ ਰਲ ਮਿਲ ਕੇ ਜਿਹੜੀ ਸੇਵਾ ਇੱਥੇ ਕਰਦੇ ਆ। ਕਿਹੜੇ ਪੀਰਾਂ ਦੀ ਜ- ਜਗ੍ਹਾ ਦੱਸੀ ਸੀ ਕਿ ਕਿਹਨਾਂ ਵਾਲੀ ਆ ਇੱਧਰ ਜਿਹੜਾ ਅੱਗੇ ਸੀ? ਕਪਾਟ ਵਾਲੇ ਬਾਬਿਆਂ ਦੀ, ਉਹਨਾਂ ਉਹਨਾਂ ਦੀ ਜਗ੍ਹਾ ਹੀ ਆ ਜਿਹੜੀ ਇਹ। ਸੋ ਆਹ ਓਸ਼ੋ ਵੈਲੀ ਜੰਗਲ, ਜੰਗਲ 'ਚ ਮੰਗਲ ਲਾਏ ਵਾ ਓਸ਼ੋ ਵਾਲਿਆਂ ਨੇ, ਓਸ਼ੋ ਦੇ ਪਿਆਰਿਆਂ ਨੇ ਜੰਗਲ 'ਚ ਮੰਗਲ ਲਾਏ ਵਾ। ਸੋ ਇੱਥੋਂ ਹੈਗਾ ਰਸਤਾ ਨਾ ਧਿਆਨ। ਚਲੋ, ਅੰਦਰ ਗਾਹ ਹੈਗੀ ਆ, ਜਗ੍ਹਾ ਬਣੀ ਆ ਝੰਡੇ ਬਾਬਿਆਂ ਦੀ। ਚਰਾਗ ਵੀ ਚੱਲਦਾ, ਸੇਵਾ ਹੋਰ ਚੱਲਦੀ ਹੈ ਨਾ। ਅੱਛਾ ਯਾ ਅੱਛਾ, ਕਵਾਲੀਆਂ ਵੀ ਚੱਲਦੀਆਂ ਹਨਾ। ਕਿਆ ਬਾਤ ਹੈ। ਇਹ ਮਤਲਬ ਕਵਾਲੀਆਂ ਚੱਲਦੀਆਂ ਰਹਿੰਦੀਆਂ ਹੈ। ਸੋ ਇਹ ਆ ਓਸ਼ੋ ਵੈਲੀ।
ਇਹ ਸਰ ਪੁਰਾਣੀ ਜਗ੍ਹਾ ਹੋਣੀ ਕੋਈ, ਜਿੱਦਾਂ ਇਹ ਇੱਟ ਲੱਗੀ ਪਈ ਨਾ ਗੋਲ ਇਦਾਂ ਕੁਛ।
ਕਿ- ਕਿਹੜੀ ਇਹ? ਹਾਂ, ਜਿਹਦਾ ਕਿਲਾ ਵਗੈਰਾ ਹੁੰਦਾ ਨਾ, ਉਸ ਟਾਈਪ 'ਚ ਆ ਨਾ ਇਹ।
ਕਿਲਾ, ਹਾਂ।
ਸੋ ਹਾਂ, ਕਾਪਰ ਦੇ।